ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਹਰੀਪੁਰ ਧਾਮ। ਇਹ ਹੈ ਗੁਰੂ ਅਮਰਦਾਸ ਜੀ ਨੇ ਜਿਹੜੀਆਂ ਗੋਇੰਦਵਾਲ ਤੋਂ ਬਾਈ ਗੱਦੀਆਂ ਦਿੱਤੀਆਂ ਸੀਗੀਆਂ, ਇਹ ਉਹਨਾਂ ਦੇ ਵਿੱਚੋਂ ਗੱਦੀ ਦੇ ਵਿੱਚੋਂ ਉਹਨਾਂ ਉਹੀ ਬਾਈ ਗੱਦੀਆਂ ਦੇ ਵਿੱਚੋਂ ਇੱਕ ਗੱਦੀ ਆ ਇਹ। ਤੇ ਜਿਹੜੀ ਪਹਿਲੀ ਆਪਣੇ ਗੜ੍ਹਸ਼ੰਕਰ ਦੇ ਕੋਲ ਸੀ, ਗਾਹਾਂ ਉਹਨਾਂ ਦੀ ਜਿਹੜੀ ਗੱਦੀ ਇੱਥੇ ਚੱਲਦੀ ਆਈ ਆ। ਤੇ ਪਹਿਲੀ ਗੱਦੀ ਜਿਹੜੀ ਉਹ ਆਪਣੇ ਗੜ੍ਹਸ਼ੰਕਰ ਦੇ ਨਾਲ ਹੋਈ ਆ ਜੀ, ਦੂਜੀ ਗੱਦੀ ਇਹ ਇੱਥੇ ਹੋਈ ਆ ਆਪਣੇ ਹਿਮਾਚਲ ਚ ਹਰੀਪੁਰ ਧਾਮ। ਉਹ ਸਾਹਮਣੇ ਆਪ ਜੀ ਛੋਟਾ ਗੇਟ ਜਿਹੜਾ ਦੇਖ ਰਹੇ ਹੋ ਨਾ, ਇਹ ਵਾਲਾ, ਇੱਥੇ ਬਾਬਾ ਜੀ ਤਪ ਕਰਿਆ ਕਰਦੇ ਸੀ। ਤੇ ਜਦੋਂ ਉਹਨਾਂ ਦੀ ਮਾਤਾ ਜੀ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤੇ ਉਹਨਾਂ ਦਾ ਸਰੀਰ ਅੰਦਰੋਂ ਨਹੀਂ ਮਿਲਿਆ। ਫਿਰ ਦਰਵਾਜ਼ਾ ਵੱਢ ਕੇ ਖੋਲ੍ਹ ਕੇ ਜਦੋਂ ਅੰਦਰ ਗਏ ਕਿ ਅਸੀਂ ਆਪਣੇ ਬੱਚਿਆਂ ਨੂੰ ਖਾਣਾ ਖਿਲਾਉਣਾ ਆ, ਤੇ ਉਹ ਮਹਾਂਪੁਰਖਾਂ ਦਾ ਸਰੀਰ ਨਹੀਂ ਸੀ ਮਿਲਿਆ, ਉਹ ਲੋਪ ਹੋ ਗਏ ਸੀ। ਇਹ ਉਹੀ ਗੱਦੀਆਂ ਜਿਨ੍ਹਾਂ ਨੂੰ ਬਾਬਾ ਜੀ ਨੇ ਇੱਕ ਸੋਟਾ ਤੇ ਇੱਕ ਕੜਛਾ ਦੇ ਕੇ ਭੇਜਿਆ ਸੀ ਗੁਰੂ ਅਮਰਦਾਸ ਜੀ ਨੇ। ਇਹ ਉਸੇ ਗੱਦੀ ਦੇ ਵਿੱਚੋਂ ਇੱਕ ਗੱਦੀ ਆ ਜੀ ਹਰੀਪੁਰ ਧਾਮ। ਆਪ ਜੀ ਕਰੋ ਜੀ ਦਰਸ਼ਨ, ਜੇ ਕੋਈ ਆਉਣਾ ਚਾਹੁੰਦਾ ਤੇ ਜਰੂਰ ਆਇਓ ਜੀ, ਬਹੁਤ ਵਧੀਆ ਅਰੇਂਜਮੈਂਟ ਹੈ ਜੀ। ਗੁਰੂ ਸਾਹਿਬ ਦੀ ਕਿਰਪਾ ਨਾਲ ਸਾਰਾ ਕੁਝ ਵਧੀਆ ਆਇਆ ਜੀ। ਮੇਨ ਜਿੱਥੇ ਬਾਬਾ ਜਵਾਹਰ ਸਿੰਘ ਜੀ ਕਰਦੇ ਸੀ ਆਪਣੇ ਤਪ। ਤੇ ਆਪ ਜੀ ਕੋਈ ਵੀ ਆਉਣਾ ਚਾਹੁੰਦਾ ਤੇ ਜਰੂਰ ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।